ਕਿਤਾਬ bipran ki reet ton Sach da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana. ਸੱਤਵੇਂ ਕਾਂਡ ਦਾ ਪਹਿਲਾ ਭਾਗ, ਜੀਵ ਇਸਤਰੀ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਨੂੰ ਦੇਵੀ ਰੂਪ ਭਾਵ ਇਸਤਰੀ ਦੇ ਰੂਪ ਵਿੱਚ ਵੇਖਣ ਵਾਲੇ ਬਿਪਰ ਨੂੰ ਛੱਡ ਕੇ ਭਾਰਤ ਵਿਚਲੇ ਬਾਕੀ ਲਗਭਗ ਸਾਰੇ ਪ੍ਰਭੂ ਭਗਤਾਂ ਨੇ ਆਪਣੇ ਆਪ ਨੂੰ ਇਸਤਰੀ ਅਤੇ ਪ੍ਰਮਾਤਮਾ ਨੂੰ ਪਤੀ ਦੇ ਰੂਪ ਵਿੱਚ ਚਿਤਵਿਆ ਹੈ। ਇਸ ਦਾ ਕਾਰਨ ਸ਼ਾਇਦ ਇਹ ਹੈ ਕਿ ਜਗਤ ਅਖਾੜੇ ਵਿੱਚ ਉੱਚਾ ਆਤਮਿਕ ਜੀਵਨ ਨਿਭਾਉਣ ਵਾਲੇ ਉੱਤਮ ਪੁਰਖਾਂ ਨੂੰ ਪਤਨੀ ਦਾ ਆਪਣੇ ਪਤੀ ਲਈ ਪਿਆਰ, ਪਤੀ ਦੇ ਵਿਯੋਗ ਵਿੱਚ ਪਤਨੀ ਦਾ ਲੁੱਛਣਾ ਅਥਵਾ ਪਤੀ ਦੇ ਵਿਛੋੜੇ ਦੇ ਸੱਲ ਵਿੱਚ ਬਿਹਬਲ ਹੋਣਾ ਅਤੇ ਫਿਰ ਪਤੀ ਦੇ ਹੁਕਮ ਮੰਨਣ ਵਿੱਚ ਤਤਪਰ ਰਹਿਣਾ ਬੜਾ ਭਾਇਆ। ਸੋ ਉਹਨਾਂ ਭਗਤਾਂ ਨੇ ਪ੍ਰਭੂ ਨੂੰ ਪਤੀ ਮੰਨ ਕੇ ਆਪਣੇ ਆਪ ਨੂੰ ਪ੍ਰਭੂ ਦੀ ਇਸਤਰੀ ਦੇ ਰੂਪ ਵਿੱਚ ਚਿਤਵਿਆ। ਸ਼ੇਖ ਫਰੀਦ ਸਾਹਿਬ ਜੀ, ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਡੁਹਾਗਣੀ ਤੁਮ ਕਿਉ ਰੈਣ ਵਿਹਾਏ। ਪੰਨਾ ਤੇਰਾਂ ਸੌ ਉਣਾਸੀ। ਅਰਥ, ਮੈਂ ਤਾਂ ਕੇਵਲ ਅੱਜ ਹੀ ਪਿਆਰੇ ਨਾਲ ਨਹੀਂ ਸੁੱਤੀ, ਭਾਵ ਮੈਂ ਤਾਂ ਕੇਵਲ ਅੱਜ ਹੀ ਪਿਆਰੇ ਪਤੀ ਪਰਮਾਤਮਾ ਵਿੱਚ ਲੀਨ ਨਹੀਂ ਹੋਈ ਤੇ ਹੁਣ ਇਉਂ ਹੈ ਜਿਵੇਂ ਮੇਰਾ ਸਰੀਰ ਟੁੱਟ ਰਿਹਾ ਹੈ। ਜਾ ਕੇ ਛੁੱਟਣਾ ਮੰਦ ਭਾਗਣਾਂ ਨੂੰ ਪੁੱਛੋ ਕਿ ਤੁਹਾਡੀ ਸਦਾ ਹੀ ਰਾਤ ਕਿਵੇਂ ਬੀਤਦੀ ਹੈ। ਭਾਵ ਮੈਨੂੰ ਤਾਂ ਅੱਜ ਹੀ ਥੋੜ੍ਹਾ ਚਿਰ ਪ੍ਰਭੂ ਵਿਸਰਿਆ ਹੈ ਤੇ ਮੈਂ ਦੁਖੀ ਹਾਂ। ਜਿਨ੍ਹਾਂ ਕਦੇ ਵੀ ਉਸ ਨੂੰ ਯਾਦ ਨਹੀਂ ਕੀਤਾ, ਉਹਨਾਂ ਦੀ ਸਾਰੀ ਉਮਰ ਹੀ ਦੁਖੀ ਗੁਜ਼ਰਦੀ ਹੋਵੇਗੀ। ਸਹੁਰੇ ਢੋਈ ਨਾ ਲਹੈ ਪਈਏ ਨਾਹੀ ਥਾਉ, ਪਿਰ ਵਾਤੜੀ ਨਾ ਪੁੱਛਈ ਧੰਨ ਸੁਹਾਗਣ ਨਾਉ। ਪੰਨਾ ਤੇਰਾਂ ਸੌ ਉਣਾਸੀ। ਅਰਥ, ਜਿਸ ਇਸਤਰੀ ਦੀ ਮਾੜੀ ਜਿਹੀ ਬਾਤ ਵੀ ਪਤੀ ਨਹੀਂ ਪੁੱਛਦਾ, ਉਹ ਆਪਣਾ ਨਾਮ ਬੇਸ਼ੱਕ ਸੁਹਾਗਣ ਰੱਖੀ ਫਿਰੇ, ਪਰ ਉਸ ਨੂੰ ਨਾ ਸਹੁਰੇ ਘਰ ਤੇ ਨਾ ਹੀ ਪੇਕੇ ਘਰ ਕੋਈ ਆਸਰਾ ਮਿਲਦਾ ਹੈ। ਭਾਵ ਪ੍ਰਭੂ ਦੀ ਜਾਤ ਤੋਂ ਖੁੰਝੇ ਹੋਏ ਜੀਵ ਲੋਕ ਪੇਕੇ ਘਰ ਇਸ ਲੋਕ ਵਿੱਚ ਸੰਸਾਰੀ ਜ਼ਿੰਦਗੀ ਵਿੱਚ, ਪਰਲੋਕ ਪ੍ਰਭੂ ਦੀ ਹਜ਼ੂਰੀ ਵਿੱਚ, ਅਗਲੀ ਦੁਨੀਆ ਮਰਨ ਤੋਂ ਬਾਅਦ ਦੀ ਹਾਲਤ ਦੋਹੀਂ ਥਾਈਂ ਖੁਆਰ ਹੁੰਦੇ ਹਨ। ਬਾਹਰੋਂ ਬੰਦਗੀ ਵਾਲਾ ਵੇਸ, ਵਿਖਾਵੇ ਵਾਲਾ ਫਕੀਰੀ ਭੇਖ ਸਹਾਇਤਾ ਨਹੀਂ ਕਰ ਸਕਦਾ। ਫਰੀਦ ਸਾਹਿਬ ਨੇ ਇਸ ਸ਼ਲੋਕ ਵਿੱਚ ਦੱਸਿਆ ਹੈ ਕਿ ਜੇ ਖਸਮ ਕਦੇ ਖਬਰ ਹੀ ਨਾ ਪੁੱਛੇ ਤੇ ਨਿਰਾ ਨਾਮ ਹੀ ਸੁਹਾਗਣ ਰੱਖ ਲੈਣਾ ਕਿਸੇ ਕੰਮ ਨਹੀਂ, ਪਰ ਉਹਨਾਂ ਨੇ ਸੁਹਾਗਣ ਦੇ ਅਸਲ ਲੱਛਣ ਨਹੀਂ ਦੱਸੇ। ਇਸ ਕਮੀ ਨੂੰ ਪੂਰਾ ਕਰਨ ਲਈ ਪੰਚਮ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਵੀ ਨਾਲ ਹੀ ਲਿਖ ਦਿੱਤਾ, ਜੋ ਇਸ ਪ੍ਰਕਾਰ ਹੈ: ਸਹੁਰੇ ਪਈਏ ਕੰਤ ਕੀ ਕੰਤ ਅਗੰਮ ਅਥਾਹ, ਨਾਨਕ ਸੋ ਸੁਹਾਗਣੀ ਜੋ ਭਾਵੈ ਵੇਪਰਵਾਹ। ਪੰਨਾ ਤੇਰਾਂ ਸੌ ਉਣਾਸੀ। ਅਰਥ, ਖਸਮ ਪਰਮਾਤਮਾ ਜੀਵ ਦੀ ਪਹੁੰਚ ਤੋਂ ਪਰੇ ਹੈ ਤੇ ਬਹੁਤ ਡੂੰਘਾ ਹੈ। ਭਾਵ ਉਹ ਇਤਨਾ ਜਿਗਰੇ ਵਾਲਾ ਹੈ ਕਿ ਭੁੱਲੜਾਂ ਉੱਤੇ ਵੀ ਗੁੱਸੇ ਨਹੀਂ ਹੁੰਦਾ। ਪਰ ਸੁਹਾਗਣ ਜੀਵ ਇਸਤਰੀ ਉਹੀ ਹੈ ਜੋ ਉਸ ਬੇਪਰਵਾਹ ਪ੍ਰਭੂ ਨੂੰ ਪਿਆਰੀ ਲੱਗਦੀ ਹੈ, ਜੋ ਇਸ ਲੋਕ ਤੇ ਪਰਲੋਕ ਵਿੱਚ ਉਸ ਖਸਮ ਦੀ ਬਣ ਕੇ ਰਹਿੰਦੀ ਹੈ। ਨਾਤੀ ਧੋਤੀ ਸੰਭਹੀ ਸੁੱਤੀ ਆਏ ਨਚਿੰਦ, ਫਰੀਦਾ ਰਹੀ ਸੋ ਬੇੜੀ ਹਿੰਗ ਦੀ, ਗਈ ਕਥੂਰੀ ਗੰਧ। ਪੰਨਾ ਤੇਰਾਂ ਸੌ ਉਣਾਸੀ। ਅਰਥ, ਜੇ ਜੀਵ ਇਸਤਰੀ ਨੂੰ ਨਹਾ ਕੇ ਧੋ ਕੇ ਪਤੀ ਮਿਲਣ ਦੀ ਆਸ ਵਿੱਚ ਸਾਰੇ ਅਡੰਬਰ ਕਰਕੇ ਤਿਆਰ ਹੋ ਬੈਠੇ, ਪਰ ਫਿਰ ਬੇਫਿਕਰ ਹੋ ਕੇ ਸੌਂ ਗਈ, ਫਰੀਦ ਉਸ ਦੀ ਕਸਤੂਰੀ ਵਾਲਾ ਸੁਗੰਧੀ ਤਾਂ ਉੱਡ ਗਈ, ਉਹ ਹਿੰਗ ਦੀ ਬੋ ਨਾਲ ਭਰੀ ਰਹਿ ਗਈ। ਭਾਵ ਜੇ ਬਾਹਰਲੇ ਧਾਰਮਿਕ ਸਾਧਨ ਕਰ ਲਏ ਪਰ ਸਿਮਰਨ ਤੋਂ ਖੁੰਝੇ ਰਹੇ ਤਾਂ ਭਲੇ ਗੁਣ ਸਭ ਦੂਰ ਹੋ ਜਾਂਦੇ ਹਨ ਤੇ ਪੱਲੇ ਔਗਣ ਹੀ ਰਹਿ ਜਾਂਦੇ ਹਨ। ਇਸ਼ਾਰਾ ਇਹ ਹੈ ਕਿ ਵਿਖਾਵੇ ਵਾਲੇ ਧਰਮ ਕਰਮ ਹੰਕਾਰ ਪੈਦਾ ਕਰਦੇ ਹਨ ਅਤੇ ਹੰਕਾਰ ਸਭ ਗੁਣਾਂ ਦਾ ਨਾਸ਼ ਕਰਦਾ ਹੈ ਅਤੇ ਪ੍ਰਭੂ ਤੋਂ ਵਿੱਥ ਵਧਾਉਂਦਾ ਹੈ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸ ਹੋਂ ਕਰੀ, ਜਿਤ ਵਸ ਆਵੈ ਕੰਤ। ਪੰਨਾ ਤੇਰਾਂ ਸੌ ਚੁਰਾਸੀ। ਅਰਥ, ਹੇ ਭੈਣੇ, ਉਹ ਕਿਹੜਾ ਅੱਖਰ ਹੈ, ਉਹ ਕਿਹੜਾ ਗੁਣ ਹੈ, ਉਹ ਕਿਹੜਾ ਸ਼੍ਰੋਮਣੀ ਮੰਤਰ ਹੈ, ਉਹ ਕਿਹੜਾ ਵੇਸ ਮੈਂ ਕਰਾਂ ਜਿਸ ਨਾਲ ਮੇਰਾ ਖਸਮ ਮੇਰੇ ਵੱਸ ਵਿੱਚ ਆ ਜਾਏ। ਭਾਵ ਮੈਂ ਸੰਸਾਰ ਵਿੱਚ ਕਿਹੋ ਜਿਹੀ ਬੋਲੀ ਬੋਲਿਆ ਕਰਾਂ, ਕਿਹੜਾ ਗੁਣ ਧਾਰਨ ਕਰਾਂ ਅਤੇ ਅਜਿਹਾ ਕਿਹੜਾ ਸ਼੍ਰੋਮਣੀ ਮੰਤਰ ਹੈ ਅਤੇ ਉਹ ਕਿਹੜਾ ਪਹਿਰਾਵਾ ਹੈ ਜਿਸ ਨਾਲ ਮੈਂ ਪ੍ਰਭੂ ਪਤੀ ਨੂੰ ਵੱਸ ਵਿੱਚ ਕਰ ਸਕਾਂ। ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਪੰਨਾ ਤੇਰਾਂ ਸੌ ਚੁਰਾਸੀ। ਅਰਥ, ਹੇ ਭੈਣੇ, ਨਿਉਣਾ ਭਾਵ ਨਿਮਰਤਾ ਵਾਲਾ ਸੁਭਾਅ ਅੱਖਰ ਹੈ। ਕਿਸੇ ਦੀ ਵਧੀਕੀ ਸਹਾਰਨਾ ਭਾਵ ਖਿਮਾ ਗੁਣ ਹੈ ਅਤੇ ਮਿੱਠਾ ਬੋਲਣਾ ਭਾਵ ਸ਼ਬਦਾਂ ਦੁਆਰਾ ਵੀ ਕਿਸੇ ਦਾ ਦਿਲ ਦੁਖੀ ਨਾ ਕਰਨਾ ਸ਼੍ਰੋਮਣੀ ਮੰਤਰ ਹੈ। ਜੇ ਇਹ ਤਿੰਨ ਵੇਸ ਧਾਰਨ ਕਰ ਲਵੇਂ ਤਾਂ ਤੇਰਾ ਖਸਮ ਤੇਰੇ ਵੱਸ ਵਿੱਚ ਆ ਜਾਵੇਗਾ। ਅੱਗੇ ਚੱਲਣ ਤੋਂ ਪਹਿਲਾਂ ਇੱਕ ਕੋਝਾ ਭੁਲੇਖਾ ਦੂਰ ਕਰ ਲਈਏ। ਉਪਰੋਕਤ ਦੋਹਾਂ ਪਾਵਨ ਸ਼ਲੋਕਾਂ ਵਿਚਲੇ ਪ੍ਰਭੂ ਮਿਲਾਪ ਦੀ ਜਾਚ ਸਿਖਾਉਣ ਵਾਲੇ ਕੀਮਤੀ ਉਪਦੇਸ਼ ਨੂੰ ਅੱਜ ਲਗਭਗ ਸਾਰੇ ਸਿੱਖ ਜਗਤ ਨੇ ਕੇਵਲ ਵਿਆਹੀ ਜਾਣ ਵਾਲੀ ਬੀਬੀ ਲਈ ਹੀ ਨਿਸ਼ਚਿਤ ਕਰ ਦਿੱਤਾ ਹੋਇਆ ਹੈ। ਇਸ ਗੱਲ ਵਿੱਚ ਕੋਈ ਸੰਦੇਹ ਨਹੀਂ ਕਿ ਸਹਿਣਸ਼ੀਲਤਾ ਅਤੇ ਖਿਮਾ ਦਾ ਗੁਣ ਗ੍ਰਹਿਸਤੀ ਜੀਵਨ ਨੂੰ ਸੁਖੀ ਬਣਾਉਂਦਾ ਹੈ, ਪਰ ਕੀ ਇਸ ਸਦੀਵੀ ਸਚਾਈ ਨੂੰ ਭੁੱਲ ਜਾਣਾ ਗੁਸਤਾਖੀ ਨਹੀਂ ਹੈ ਕਿ ਜਗਤ ਗੁਰੂ ਬਾਬਾ ਜੀ ਦਾ ਉਪਦੇਸ਼ ਕੇਵਲ ਕਿਸੇ ਖਾਸ ਫਿਰਕੇ ਲਈ ਨਹੀਂ, ਸਗੋਂ ਸਾਰੇ ਜਗਤ ਦੀ ਕਲਿਆਣ ਵਾਸਤੇ ਹੈ। ਸਾਰੇ ਸੰਸਾਰ ਨੂੰ ਆਪਣੀ ਪਿਆਰਾਂ ਭਰੀ ਬੁੱਕਲ ਵਿੱਚ ਸਾਂਭੀ ਬੈਠੇ ਗੁਰਮਤਿ ਉਪਦੇਸ਼ ਦਾ ਘੇਰਾ ਛੋਟਾ ਕਰਕੇ ਉਸ ਨੂੰ ਕੇਵਲ ਵਿਆਹ ਵਾਲੇ ਦਿਨ ਲਈ ਹੀ ਮਿੱਥ ਲੈਣਾ ਵੱਡੀ ਬਦਕਿਸਮਤੀ ਹੈ। ਮਨੁੱਖ ਮਾਤਰ ਦੀ ਕਲਿਆਣਕਾਰੀ ਗੁਰਬਾਣੀ ਨੂੰ ਕੇਵਲ ਬੀਬੀ ਨੂੰ ਹੀ ਦਿੱਤੀ ਜਾਣ ਵਾਲੀ ਸਿੱਖਿਆ ਸਮਝ ਲੈਣਾ ਸਤਿਗੁਰਾਂ ਦੀ ਬਾਣੀ ਦਾ ਘੋਰ ਨਿਰਾਦਰੀ ਹੈ।
ਗੁਰਬਾਣੀ ਦੇ ਅਸਲ ਭਾਵ ਨੂੰ ਸਮਝਣ ਵਿੱਚ ਭੁਲੇਖੇ ਤਦ ਹੀ ਖਾਈਦੇ ਹਨ ਜਦ ਗੁਰਮਤਿ ਸਿਧਾਂਤ ਦੀ ਖੰਡਨਾ ਦੀ ਪਰਵਾਹ ਨਾ ਕਰਕੇ ਅਸੀਂ ਆਪਣੀ ਮਰਜ਼ੀ ਦੇ ਅਰਥਾਂ ਨੂੰ ਠੀਕ ਮੰਨ ਬੈਠਦੇ ਹਾਂ। ਭੁਲੇਖਾ ਦੂਰ ਕਰਨ ਲਈ ਗੁਰਬਾਣੀ ਸੰਗ੍ਰਹਿ ਨੂੰ ਹੋਰ ਵਿਚਾਰ ਲੈਣਾ ਚਾਹੀਦਾ ਹੈ। ਅਗਲੇ ਹੀ ਦੋ ਸ਼ਲੋਕਾਂ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਫਰੀਦ ਸਾਹਿਬ ਜੀ ਦਾ ਉਪਦੇਸ਼ ਕੇਵਲ ਬੀਬੀਆਂ ਲਈ ਹੀ ਨਹੀਂ ਹੈ, ਸਗੋਂ ਮਨੁੱਖ ਮਾਤਰ ਲਈ ਹੈ। ਮਤ ਹੁੰਦੇ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ, ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਪੰਨਾ ਤੇਰਾਂ ਸੌ ਚੁਰਾਸੀ। ਅਰਥ, ਜੋ ਮਨੁੱਖ ਅਕਲ ਹੁੰਦਿਆਂ ਅਣਜਾਣਾ ਬਣੇ, ਭਾਵ ਅਕਲ ਦੇ ਤਰਾਣ ਦੂਜਿਆਂ ਤੇ ਕੋਈ ਦਬਾਅ ਨਾ ਪਾਵੇ, ਜ਼ੋਰ ਹੁੰਦਿਆਂ ਕਮਜ਼ੋਰਾਂ ਵਾਂਗ ਜੀਵੇ, ਭਾਵ ਕਿਸੇ ਉੱਤੇ ਧੱਕਾ ਨਾ ਕਰੇ, ਜਦੋਂ ਕੁਝ ਵੀ ਦੇਣ ਜੋਗਾ ਨਾ ਹੋਵੇ ਤਦੋਂ ਆਪਣਾ ਆਪ ਭਾਵ ਆਪਣਾ ਹਿੱਸਾ ਬਹੁਤੀ ਲੋੜਵੰਦ ਵਾਲੇ ਲੋਕਾਂ ਵਿੱਚ ਵੰਡੇ, ਕਿਸੇ ਅਜਿਹੇ ਮਨੁੱਖ ਨੂੰ ਹੀ ਭਗਤ ਆਖਣਾ ਚਾਹੀਦਾ ਹੈ। ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ, ਇਹ ਆਓ ਨਾ ਕਹੀਂ ਠਾਏ, ਮਾਣਕ ਸਭ ਅਮੋਲ ਵੇ। ਪੰਨਾ ਤੇਰਾਂ ਸੌ ਚੁਰਾਸੀ। ਅਰਥ, ਇੱਕ ਵੀ ਫਿੱਕਾ ਬਚਨ ਨਾ ਬੋਲੋ, ਕਿਉਂਕਿ ਸਭ ਵਿੱਚ ਸੱਚਾ ਮਾਲਕ ਵਸ ਰਿਹਾ ਹੈ। ਕਿਸੇ ਦਾ ਵੀ ਦਿਲ ਨਾ ਦੁਖਾਓ, ਕਿਉਂਕਿ ਸਾਰਿਆਂ ਦੇ ਅੰਦਰ ਪ੍ਰਭੂ ਬੈਠਾ ਹੋਣ ਕਰਕੇ ਇਹ ਸਾਰੇ ਜੀਵ ਅਮੋਲਕ ਮੋਤੀ ਹਨ। ਜ਼ਰੂਰੀ ਨੋਟ, ਇਸ ਪੁਸਤਕ ਦੇ ਆਰੰਭ ਤੋਂ ਹੀ ਬਾਰ-ਬਾਰ ਲਿਖਿਆ ਜਾ ਰਿਹਾ ਹੈ ਕਿ ਜਦੋਂ ਵੀ ਕਿਸੇ ਅਰਥ ਨਾਲ ਗੁਰਮਤਿ ਦੇ ਕਿਸੇ ਵੀ ਸਿਧਾਂਤ ਦੀ ਖੰਡਨਾ ਦਾ ਸ਼ੱਕ ਪੈ ਜਾਵੇ ਤਾਂ ਗੁਰਬਾਣੀ ਹੋਰ ਅੱਗੇ ਪੜ੍ਹੋ ਅਤੇ ਸੁਹਿਰਦਤਾ ਵਾਲੀ ਵਿਵੇਕਤਾ ਨਾਲ ਵਿਚਾਰੋ। ਜਿੰਨਾ ਚਿਰ ਗੁਰਮਤਿ ਸਿਧਾਂਤ ਦੇ ਅਨੁਕੂਲ ਅਸਲ ਭਾਵ ਸਪਸ਼ਟ ਨਾ ਹੋ ਜਾਵੇ, ਆਪਣੇ ਕੀਤੇ ਉਸ ਅਰਥ ਨੂੰ ਠੀਕ ਕਦੇ ਨਾ ਮੰਨੋ। ਕਬੀਰ ਸਾਹਿਬ ਜੀ। ਯਾਦ ਰਹੇ ਕਿ ਫਰੀਦ ਸਾਹਿਬ ਜੀ ਗੁਰੂ ਨਾਨਕ ਸਾਹਿਬ ਜੀ ਤੋਂ ਕਰੀਬ ਤਿੰਨ ਸੌ ਸਾਲ ਪਹਿਲਾਂ ਹੋਏ ਹਨ। ਕਬੀਰ ਸਾਹਿਬ ਅਤੇ ਭਗਤ ਰਵਿਦਾਸ ਜੀ ਵੀ ਸਤਿਗੁਰਾਂ ਤੋਂ ਪਹਿਲਾਂ ਹੋ ਗੁਜ਼ਰੇ ਹਨ। ਜੀਵ ਇਸਤਰੀ ਬਾਰੇ ਕਬੀਰ ਸਾਹਿਬ ਜੀ ਦੀ ਬਾਣੀ ਵਿੱਚ ਇਸ ਪ੍ਰਕਾਰ ਹੈ। ਸੱਸਾ ਸੋ ਸ਼ੈ ਸੇਜ ਸਵਾਰੈ, ਸੋਈ ਸਹੀ ਸੰਦੇਹ ਨਿਵਾਰੈ, ਅਲਪ ਸੁਖ ਛਾੜ ਪਰਮ ਸੁਖ ਪਾਵਾ, ਤਾ ਬਿਹਤਰੀ ਓ ਕੰਤ ਕਹਾਵਾ। ਪੰਨਾ ਤਿੰਨ ਸੌ ਬਤਾਲੀ। ਅਰਥ, ਜਿਹੜੀ ਜੀਵ ਇਸਤਰੀ ਦੁਨੀਆ ਵਾਲੇ ਹੋਛੇ ਸੁੱਖ ਛੱਡ ਕੇ ਪ੍ਰਭੂ ਦੇ ਪਿਆਰ ਦਾ ਸਭ ਤੋਂ ਉੱਚਾ ਸੁੱਖ ਹਾਸਲ ਕਰਦੀ ਹੈ, ਉਹ ਖਸਮ ਪ੍ਰਭੂ ਦੀ ਆਪਣੇ ਹਿਰਦੇ ਰੂਪ ਸੇਜ ਸਵਾਰਦੀ ਹੈ। ਉਹੀ ਜੀਵ ਇਸਤਰੀ ਸਹੀ ਭਾਵ ਉਹੀ ਜੀਵ ਸਖੀ ਆਪਣੇ ਮਨ ਦੇ ਸੰਸੇ ਦੂਰ ਕਰਦੀ ਹੈ। ਇਸ ਅਵਸਥਾ ਦੇ ਬਣਿਆ ਹੀ ਅਸਲੀ ਭਾਵ ਵਿੱਚ ਇਹ ਪ੍ਰਭੂ ਦੀ ਇਸਤਰੀ ਤੇ ਉਹ ਪ੍ਰਭੂ ਇਸਤਰੀ ਦਾ ਖਸਮ ਅਖਵਾਉਂਦਾ ਹੈ। ਭਵੇਕੜੇ ਦਿਨ ਚਾਰ ਹੈ ਸਹੁਰੜੇ ਜਾਣਾ, ਅੰਧਾ ਲੋਕ ਨਾ ਜਾਣੀ ਮੂਰਖ ਇਹ ਆਣਾ, ਕਹੋ ਡੱਡੀਆ ਬਾਂਧੇ ਧਨ ਖੜੀ, ਪਾਹੂ ਘਰ ਆਏ ਮਕਲਾਊ ਆਏ ਰਹਾ।
ਉਹ ਜੇ ਦਿਸੇ ਖੂਹੜੀ, ਕੌਣ ਲਾਜ ਵਹਾਰੀ। ਲਾਜ ਘੜੀ ਸਿਉ ਟੂਟ ਪੜੀ, ਉਠ ਚੱਲੀ ਪਨਹਾਰੀ। ਸਾਹਿਬ ਹੋਏ ਦਿਆਲ ਕਿਰਪਾ ਕਰੇ, ਆਪਣਾ ਕਾਰਜ ਸਵਾਰੇ। ਤਾਂ ਸੁਹਾਗਣ ਜਾਣੀਐ ਗੁਰ ਸ਼ਬਦ ਵਿਚਾਰੇ। ਕਿਰਤ ਕੀ ਬਾਂਧੀ ਸਭ ਫਿਰੇ, ਦੇਖੋ ਵਿਚਾਰੀ। ਇਸ ਨੂੰ ਕਿਆ ਆਖੀਐ, ਕਿਆ ਕਰੇ ਵਿਚਾਰੀ। ਭਈ ਨਿਰਾਸੀ ਉੱਠ ਚੱਲੀ, ਚਿਤ ਬੰਧ ਨ ਧੀਰਾ। ਹਰ ਕੀ ਚਰਨੀ ਲਾਗ ਰਹੋ, ਭਜ ਸ਼ਰਨ ਕਬੀਰਾ। ਪੰਨਾ ਤਿੰਨ ਸੌ ਤੇਤੀ ਅਤੇ ਚੌਂਤੀ। ਕੀਓ ਸ਼ਿੰਗਾਰ ਮਿਲਣ ਕੇ ਤਾਈ, ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰ ਹਉ ਹਰ ਕੀ ਭੌਰੀਆ, ਰਾਮ ਵੱਡੇ ਮੈਂ ਤਨਕ ਲਹੋਰੀਆ ਰਹਾਉ। ਧੰਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਣ ਦੁਹੇਰਾ। ਧੰਨ ਸੁਹਾਗਣ ਜੋ ਵੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੈ। ਪੰਨਾ ਚਾਰ ਸੌ ਤਰਿਆਸੀ। ਅਰਥ, ਪਰਮਾਤਮਾ ਮੇਰਾ ਖਸਮ ਹੈ, ਮੈਂ ਉਸ ਦੀ ਅਣਜਾਣ ਜਿਹੀ ਵਹੁਟੀ ਹਾਂ। ਮੇਰਾ ਉਸ ਨਾਲ ਮੇਲ ਨਹੀਂ ਹੁੰਦਾ, ਕਿਉਂਕਿ ਮੇਰਾ ਖਸਮ ਪ੍ਰਭੂ ਬਹੁਤ ਵੱਡਾ ਹੈ ਤੇ ਮੈਂ ਨਿੱਕੀ ਜਿਹੀ ਬਾਲੜੀ ਹਾਂ। ਰਹਾਉ। ਮੈਂ ਪ੍ਰਭੂ ਪਤੀ ਨੂੰ ਮਿਲਣ ਲਈ ਹਾਰ ਸ਼ਿੰਗਾਰ ਲਾਇਆ, ਪਰ ਪਰਮਾਤਮਾ ਮੈਨੂੰ ਮਿਲੇ ਨਹੀਂ। ਮੈਂ ਜੀਵ ਵਹੁਟੀ ਤੇ ਖਸਮ ਪ੍ਰਭੂ ਦਾ ਵਸੇਬਾ ਇੱਕੋ ਥਾਂ ਹੈ, ਸਾਡੀ ਦੋਹਾਂ ਦੀ ਸੇਜ ਇੱਕੋ ਹੈ, ਪਰ ਫਿਰ ਵੀ ਉਸ ਨੂੰ ਮਿਲਣਾ ਬਹੁਤ ਔਖਾ ਹੈ। ਕਬੀਰ ਧੰਨ ਹੈ ਉਹ ਭਾਗਾਂ ਵਾਲੀ ਜੋ ਖਸਮ ਨੂੰ ਪਿਆਰੀ ਹੈ। ਉਹ ਜੀਵ ਇਸਤਰੀ ਫਿਰ ਜਨਮ ਮਰਨ ਵਿੱਚ ਨਹੀਂ ਆਉਂਦੀ। ਭਗਤ ਰਵਿਦਾਸ ਜੀ। ਸ਼ਹਿ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲੀਆਂ ਮਾਨੇ। ਤਨ ਮਨ ਦੇਹ ਨਾ ਅੰਤਰ ਰਾਖੈ, ਅਵਰਾਂ ਦੇਖ ਨਾ ਸੁਨੇ ਅਪਾਖੈ। ਸੋ ਕਤ ਜਾਣੈ ਪੀਰ ਪਰਾਈ, ਜਾ ਕੇ ਅੰਤਰ ਦਰਦ ਨਾ ਪਾਈ ਰਹਾ। ਦੁਖੀ ਦੁਹਾਗਣ ਦੋਇ ਪਖ ਹੀਨੀ, ਜਿਨ ਨਹ ਨਿਰੰਤਰ ਭਗਤ ਨ ਕੀਨੀ। ਪੁਰਸ ਲਾਤ ਕਾ ਪੰਥ ਦੁਹੇਲਾ, ਸੰਗ ਨ ਸਾਥੀ ਗਵਨ ਅਕੇਲਾ। ਦੁਖੀਆ ਦਰਦਵੰਦ ਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਹਿ ਰਵਿਦਾਸ ਸ਼ਰਨ ਪ੍ਰਭ ਤੇਰੀ, ਜਿਉ ਜਾਣੋ ਤਿਉ ਕਰ ਗਤ ਮੇਰੀ। ਪੰਨਾ ਸੱਤ ਸੌ ਤਰਿਆਨਵੇਂ। ਅਰਥ, ਜਿਸ ਜੀਵ ਇਸਤਰੀ ਦੇ ਹਿਰਦੇ ਵਿੱਚ ਪ੍ਰਭੂ ਤੋਂ ਵਿਛੋੜੇ ਦਾ ਸੱਲ ਨਹੀਂ ਉੱਠਿਆ, ਉਹ ਹੋਰਨਾਂ ਗੁਰਮੁਖ ਸੁਹਾਗਣਾਂ ਦੇ ਦਿਲ ਦੀ ਇਹ ਪੀੜ ਕਿਵੇਂ ਸਮਝ ਸਕਦੀ ਹੈ? ਰਹਾਉ। ਖਸਮ ਪ੍ਰਭੂ ਚਰਨਾਂ ਵਿੱਚ ਜੁੜ ਕੇ ਉਸ ਦਾ ਮਿਲਾਪ ਸੁਖ ਆਨੰਦ ਮਾਣਦੀ ਹੈ। ਆਪਣਾ ਤਨ ਮਨ ਖਸਮ ਪ੍ਰਭੂ ਦੇ ਹਵਾਲੇ ਕਰ ਦਿੰਦੀ ਹੈ। ਪ੍ਰਭੂ ਪਤੀ ਨਾਲੋਂ ਕੋਈ ਵਿੱਥ ਨਹੀਂ ਰੱਖਦੀ, ਨਾ ਕਿਸੇ ਹੋਰ ਦਾ ਆਸਰਾ ਤੱਕਦੀ ਹੈ ਤੇ ਨਾ ਹੀ ਕਿਸੇ ਦੀ ਮੰਦ ਪ੍ਰੇਰਨਾ ਸੁਣਦੀ ਹੈ। ਪਰ ਜਿਸ ਜੀਵ ਇਸਤਰੀ ਨੇ ਪ੍ਰਭੂ ਖਸਮ ਦੀ ਬੰਦਗੀ ਇੱਕ ਰਸ ਨਹੀਂ ਕੀਤੀ, ਉਹ ਛੁੱਟੜ ਦੁਖੀ ਰਹਿੰਦੀ ਹੈ। ਸਹੁਰੇ ਪੇਕੇ ਲੋਕ ਪਰਲੋਕ ਦੋਵਾਂ ਥਾਵਾਂ ਤੋਂ ਵਾਂਝੀ ਰਹਿੰਦੀ ਹੈ।
ਜੀਵਨ ਦਾ ਇਹ ਰਸਤਾ ਜੋ ਪੁਰਸਲਾਤ ਸਮਾਨ ਹੈ, ਉਸ ਲਈ ਬੜਾ ਔਖਾ ਹੋ ਜਾਂਦਾ ਹੈ। ਇੱਥੇ ਦੁੱਖਾਂ ਵਿੱਚ ਕੋਈ ਸੰਗੀ, ਕੋਈ ਸਾਥੀ ਨਹੀਂ ਬਣਦਾ। ਜੀਵਨ ਸਫ਼ਰ ਦਾ ਸਾਰਾ ਪੈਂਡਾ ਇਕੱਲਿਆਂ ਹੀ ਲੰਘਣਾ ਪੈਂਦਾ ਹੈ। ਹੇ ਪ੍ਰਭੂ, ਮੈਂ ਦੁਖੀ, ਮੈਂ ਦਰਦਵੰਦ ਤੇਰੇ ਦਰ ਤੇ ਆਇਆ। ਮੈਨੂੰ ਤੇਰੇ ਦਰਸ਼ਨਾਂ ਦੀ ਬੜੀ ਤਾਂਘ ਹੈ, ਪਰ ਤੇਰੇ ਦਰ ਤੋਂ ਕੋਈ ਉੱਤਰ ਨਹੀਂ ਮਿਲਦਾ। ਰਵਿਦਾਸ ਆਖਦਾ, ਹੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ, ਜਿਵੇਂ ਵੀ ਹੋ ਸਕੇ ਤਿਵੇਂ ਮੇਰੀ ਹਾਲਤ ਸਵਾਰ ਦੇ। ਭਾਵ ਪਰਮਾਤਮਾ ਦੀ ਭਗਤੀ ਦੀ ਦਾਤ ਵਾਸਤੇ ਪ੍ਰਭੂ ਦਰ ਤੋਂ ਮੰਗ। ਇਹਨਾਂ ਗੁਰਬਾਣੀ ਸ਼ਬਦਾਂ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਪ੍ਰਭੂ ਪਤੀ ਨੂੰ ਅਤੇ ਜੀਵ ਨੂੰ ਇਸਤਰੀ ਸਮਝਣ ਵਾਲਾ ਖਿਆਲ ਸਤਿਗੁਰਾਂ ਤੋਂ ਪਹਿਲਾਂ ਵੀ ਭਗਤਾਂ ਦੀ ਬਾਣੀ ਵਿੱਚ ਮੌਜੂਦ ਸੀ। ਭਗਤਾਂ ਦੀ ਬਾਣੀ ਵਿੱਚ ਸਪਸ਼ਟ ਨਹੀਂ ਕੀਤਾ ਹੋਇਆ ਕਿ ਪ੍ਰਭੂ ਤੋਂ ਬਿਨਾਂ ਬਾਕੀ ਸਾਰੇ ਜੀਵ ਨਾਰੀਆਂ ਹਨ। ਸਤਿਗੁਰਾਂ ਨੇ ਇਸ ਪੱਖ ਨੂੰ ਭਲੀ ਭਾਂਤ ਸਪਸ਼ਟ ਕਰ ਦਿੱਤਾ ਹੈ ਕਿ ਸੰਸਾਰ ਵਿੱਚ ਕੇਵਲ ਮਾਤਰ ਪੁਰਖ ਪ੍ਰਭੂ ਹੀ ਹੈ, ਬਾਕੀ ਸਾਰੇ ਜੀਵ ਉਸ ਦੀਆਂ ਨਾਰੀਆਂ ਹਨ। ਗੁਰਮਤਿ ਅਨੁਸਾਰ ਉਹ ਆਪੇ ਰਸੀਆ ਹੈ ਅਤੇ ਆਪ ਹੀ ਰਸ ਹੈ। ਸਰਬੱਤ ਦੇ ਅੰਦਰ ਵਿਆਪਦਾ ਹੋਇਆ ਸਾਰੇ ਭੋਗ ਉਹ ਖਸਮ ਪ੍ਰਭੂ ਆਪ ਹੀ ਭੋਗ ਰਿਹਾ ਹੈ। ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ, ਆਪੇ ਹੋਵੇ ਚੋਲੜਾ, ਆਪੇ ਸੇਜ ਪਤਾਰ। ਪੰਨਾ ਤੇ ਸਪਸ਼ਟ ਹੈ ਕਿ ਪਰਮਾਤਮਾ ਨੂੰ ਦੇਵੀਆਂ ਦੇ ਇਸਤਰੀ ਲਿੰਗ ਰੂਪ ਵਿੱਚ ਚਿਤਵਣਾ ਗੁਰਮਤਿ ਨਹੀਂ ਹੈ। ਕਿਤਾਬ bipran ki reet ton Sach da Marg, ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਸਤਵੇਂ ਕਾਂਡ ਦਾ ਪਹਿਲਾ ਭਾਗ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।